ਅੱਠ ਦੀ ਅੱਠ ਬੈਰਕ ਆ ਮੇਰੀ, ਮੈਂ ਬਾਹਰ ਖੜਾ ਸੀ, ਉਹ ਲੜਾਈ ਵਿੱਚ ਉਹ ਮੁੰਡਿਆਂ ਨੇ ਮੇਰੇ ਵੀ ਸੂਆ ਨਾਲ ਮਾਰਤਾ।
ਬਸ ਲੜਾਈ ਹੋ ਗਈ, ਉਹ ਬੈਰਕ 'ਚ ਆਣ ਕੇ ਪੈ ਗਏ।
ਅਹ ਕਿਸ ਗੱਲ ਕੋਈ ਪੁਰਾਣੀ ਰੰਜਿਸ਼ ਹੈ?
ਨਹੀਂ ਨਹੀਂ। ਪੁਰਾਣੀ ਨਹੀਂ, ਵੈਸੇ ਉਹ ਬੈਰਕ 'ਚ ਅਸੀਂ ਬੈਠੇ ਸੀ, ਬੈਰਕ 'ਚ ਆਣ ਕੇ ਪੈ ਗਏ ਜੀ।
ਅੱਛਾ ਜੀ। ਅਹ ਡਾਕਟਰ ਸਾਹਿਬ, ਇੱਕ ਜਿਹੜੀ ਜੇਲ੍ਹ 'ਚ ਲੜਾਈ ਹੋਈ ਆ, ਤੁਹਾਡੇ ਕੋਲ ਕਿੰਨੇ ਜਣੇ ਆਏ ਆ?
ਐਕਚੁਅਲੀ ਮੇਰੀ ਡਿਊਟੀ ਵਿੱਚ ਤੇ ਮੈਂ ਇੱਕ ਜਾਣੇ ਨੂੰ ਰਿਪੋਰਟ ਕੀਤਾ, ਪਰ ਪਹਿਲੇ ਡਾਕਟਰ ਸਾਹਿਬ ਦੱਸ ਕੇ ਗਏ ਨੇ ਕਿ ਚਾਰ ਜਣਿਆਂ ਦਾ ਅਸੌਲਟ ਦੀ ਹਿਸਟਰੀ ਨਾਲ ਜੇਲ੍ਹ ਚੋਂ ਆਏ ਨੇ, ਜਿਹਦੇ ਵਿੱਚ ਇੱਕ ਨੂੰ ਸਾਨੂੰ ਰੈਫਰ ਕਰਨਾ ਪਿਆ। ਬਾਕੀ ਜਿਹੜਾ ਜਿਹਦਾ ਨਾਮ ਮੁਕੇਸ਼ ਹੈ, ਬਾਕੀ ਜਿਹੜਾ ਫੋਰਥ ਪੇਸ਼ੈਂਟ ਹੈ ਸੁਨੀਲ, ਇਹ ਅੰਡਰ ਇਨਵੈਸਟੀਗੇਸ਼ਨ ਸੇ ਦੇਖਦੇ ਇਹਦੇ ਰਿਪੋਰਟਸ ਵਿੱਚ ਕੀ ਆਉਂਦਾ, ਫਿਰ ਫਰਦਰ ਕੁਝ ਕਹਿ ਸਕਾਂਗੇ।
ਠੀਕ ਹੈ ਜੀ।
ਸਰ, ਇੰਜਰੀਜ਼ ਸੀਗੀਆਂ ਕਿ ਜਿਹੜਾ ਤੁਸੀਂ ਚੈੱਕ ਕੀਤਾ ਹੈ, ਕਿਸ ਚੀਜ਼ ਨਾਲ ਮਤਲਬ ਕਿ ਅ, ਹੋਏ ਆਪਣੇ ਨਾ?
ਐਜ਼ ਸੱਚ ਅਸੀਂ ਡਿਸਕਲੋਜ਼ ਨਹੀਂ ਕਰ ਸਕਦੇ ਇਹ ਚੀਜ਼, ਪਰ ਇੰਜਰੀਜ਼ ਤੇ ਸੀ ਉਹਦੇ ਆਪਾਂ ਰਿਕਾਰਡ ਵਿੱਚ ਲੈ ਲਈਏ ਇਨਵੈਸਟੀਗੇਸ਼ਨਸ 'ਚ ਉਹ, ਪਰ ਉਹ ਚੀਜ਼ ਆਪਾਂ ਕੌਨਫੀਡੈਂਸ਼ੀਅਲ ਡਿਸਕਲੋਜ਼ ਨਹੀਂ ਕਰ ਸਕਦੇ।
ਸਮਥਿੰਗ ਸ਼ਾਰਪ ਵੈਪਨ ਹੈ ਜਾਂ ਫਿਰ ਕਿਸੇ ਚੀਜ਼ ਨਾਲ?
ਨਹੀਂ, ਸੌਰੀ, ਡਿਸਕਲੋਜ਼ ਨਹੀਂ ਕਰ ਸਕਦੇ ਆਪਾਂ ਉਹਨੂੰ।
ਜ਼ਿਆਦਾਤਰ ਇੰਜਰੀ ਹੈ ਕਿੱਥੇ ਉਹਨਾਂ ਦੇ ਬੋਡੀ ਤੇ ਕਿੱਥੇ?
ਮੋਸਟਲੀ ਇਹ ਹੈਡ ਰੀਜਨ ਵਿੱਚ ਹੈਗੀਆਂ ਇੰਜਰੀਜ਼, ਹਾਂਜੀ।
ਠੀਕ।
ਕਿੰਨੇ ਇੰਜਰਡ ਹੋਏ ਕਿੰਨੇ ਨੇ, ਮਤਲਬ ਕਿ ਜਿਹੜੇ ਇੱਥੇ ਆਏ ਸੀਗੇ ਟੋਟਲ?
ਇੰਜਰੀ ਤੇ ਸਾਰਿਆਂ ਦੇ ਕੋਈ ਨਾ ਕੋਈ ਹੈਗੀਆਂ ਨੇ, ਪਰ ਜੋ ਇਹ ਜੇ- ਜਿਹੜਾ ਮੇਰੇ ਕੋਲ ਪੇਸ਼ੈਂਟ ਹੈ ਸੁਨੀਲ, ਜਿਹਦੀ ਜਿਹੜਾ ਮੇਰੇ ਅੰਡਰ ਇਨਵੈਸਟੀਗੇਸ਼ਨ, ਉਹਦੀ ਮੋਸਟਲੀ ਹੈਡ ਦੀ ਇੰਜਰੀਜ਼ ਆਈਆਂ ਨੇ।
ਹਾਂਜੀ। ਅੱਛਾ ਜੀ। ਜਿਹੜੇ ਦੂਜੇ ਆਪਣੇ ਵਾਪਸ ਭੇਜ ਦਿੱਤੇ, ਉਹਨਾਂ ਦੇ ਵੀ ਇੰਜਰੀ ਸੀਗੀਆਂ ਜੀ?
ਉਹਨਾਂ ਦੇ ਵੈਸੇ 'ਚ ਮੈਂ ਦੇਖੀ ਨਹੀਂ ਹੈਗੀ, ਉਹ ਮੇਰੀ ਡਿਊਟੀ 'ਚ ਨਹੀਂ ਆਏ।
ਜੀ।
ਉਹਨਾਂ ਬਾਰੇ ਮੈਂ ਕੁਝ ਜ਼ਿਆਦਾ ਕਹਿ ਨਹੀਂ ਸਕਦਾ, ਪਰ ਜਿਹੜਾ ਮੇਰਾ ਪੇਸ਼ੈਂਟ ਉਹਦੇ ਬਾਰੇ ਤੁਹਾਨੂੰ ਜ਼ਿਆਦਾ ਪਤਾ।
ਟੋਟਲ ਚਾਰ ਹੀ ਆਏ ਡਾਕਟਰ ਸਾਹਿਬ?
ਟੋਟਲ ਚਾਰ ਆਏ ਅਜੇ ਫਿਲਹਾਲ, ਚਾਰ ਆਏ।
ਸੁਨੀਲ ਨੂੰ ਅੰਡਰ ਆਬਜ਼ਰਵੇਸ਼ਨ ਰੱਖਣਾ ਪਏਗਾ ਕਿੰਨੀ ਦੇਰ ਜਾਂ ਫਿਰ ਰੈਫਰ ਤੁਸੀਂ ਵਾਪਸ ਭੇਜ ਸਕਦੇ ਹੋ ਜਿੱਦਾਂ ਬਾਕੀ ਨੂੰ ਗਏ ਨੇ?
ਇਹ ਫਰਦਰ ਆਪਾਂ ਦੇਖਦੇ ਸਿਟੀ ਵਿੱਚ ਕੀ ਆਉਂਦਾ ਜਾਂ ਕਿੱਦਾਂ, ਉਹਦੇ ਹਿਸਾਬ ਨਾਲ ਹੀ ਆਪਾਂ ਅੱਗੇ ਕੁਝ ਕਮੈਂਟ ਕਰ ਸਕਦੇ ਹਾਂ।
ਹੂੰ।
ਹਜੇ ਫਿਲਹਾਲ ਉੱਤੇ ਆਪਾਂ ਕਮੈਂਟ ਨਹੀਂ ਕਰ ਸਕਦੇ।
ਨੰਬਰ ਆਫ ਮਾਰਕਸ ਵਗੈਰਾ ਜਾਂ ਕੁਛ ਨਿਸ਼ਾਨ ਉਹ ਦੱਸ ਦਿਓ ਕਿ ਕਿੰਨੇ ਕੁ ਹੈਗੇ ਨੇ, ਸਿਰ ਤੇ ਕਿੰਨੇ ਨੇ ਜਾਂ ਫੇਸ ਤੇ?
ਕੁਝ ਨਹੀਂ ਕਹਿ ਸਕਦੇ ਇਹਦੇ ਬਾਰੇ, ਕੁਝ ਨਹੀਂ ਕਹਿ ਸਕਦੇ।